ਅਕਾਲੀ ਦਲ ਨੂੰ ਲੈ ਕੇ ਜਿਹੜੀਆਂ ਪੰਜਾਬ 'ਚ ਵੀ ਕਾਫੀ ਚਰਚਾ ਹੋ ਰਹੀਆਂ ਸੀ, ਗੱਠਜੋੜ ਨੂੰ ਲੈ ਕੇ, ਜਿਹੜੀ ਸੀਟਾਂ ਨੂੰ ਜਿਹੜੀ ਵੰਡ ਨੂੰ ਲੈ ਕੇ ਜਿਹੜੀ ਗੱਲਬਾਤ ਚੱਲ ਰਹੀ ਸੀ, ਜਿਹੜਾ ਹੁਣ ਹਰਿਆਣਾ ਦੇ ਵਿੱਚ ਬੀਜੇਪੀ ਨੂੰ ਬਹੁਤ ਵੱਡਾ ਜਿਹੜਾ ਚੋਣਾਂ ਤੋਂ ਪਹਿਲਾਂ ਇੱਕ ਝਟਕਾ ਲੱਗਾ ਵਾ। ਸਾਡੇ ਨਾਲ ਮੌਜੂਦ ਨੇ ਜਲੰਧਰ ਤੋਂ ਪੋਲੀਟੀਕਲ ਐਕਸਪਰਟ ਬਿੱਟੂ ਓਬਰਾਏ ਜੀ, ਗੱਲਬਾਤ ਕਰਾਂਗੇ ਸਾਰਾ ਕੀ ਮਾਜਰਾ ਨੇ ਸਾਰਾ। ਬਹੁਤ ਬਹੁਤ ਸਵਾਗਤ ਆ ਬਿੱਟੂ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਬਿੱਟੂ ਜੀ, ਕੀ ਕਹਿਣਾ ਚਾਹੁੰਦੇ ਹੋ?
ਸੰਨੀ ਜੀ, ਮੈਂ ਤਾਂ ਤੁਹਾਡਾ ਬਹੁਤ ਧੰਨਵਾਦੀ ਹਾਂ ਜੋ ਤੁਸੀਂ ਮੈਨੂੰ ਇਸ ਕਾਬਿਲ ਸਮਝਿਆ। ਮੈਂ ਤੁਹਾਨੂੰ ਦੱਸ ਦਿੰਦਾ ਕਿ ਸਿਆਸੀ ਭੁਚਾਲ ਹਰਿਆਣਾ ਦੇ ਵਿੱਚ ਆ ਚੁੱਕਾ ਏ।
ਜੀ।
ਇਹ ਜਿਹੜੇ khattar ਸਾਹਿਬ ਨੇ ਅਸਤੀਫਾ ਦੇ ਦਿੱਤਾ ਹੈ, ਪਾਰਟੀ ਦੇ ਵਿੱਚ ਹਲਚਲ ਹੋ ਗਈ ਹੈ, ਪੂਰੇ ਦੇਸ਼ ਦੀ ਸਿਆਸੀ ਪਾਰਟੀਆਂ ਹਿੱਲ ਗਈਆਂ ਨੇ। ਇੱਕ ਰਾਤ ਦੇ ਵਿੱਚ ਪਾਰਟੀ ਤਖਤਾ ਪਲਟ ਗਿਆ ਏ।
ਜੀ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਅੱਗੇ ਚੋਣਾਂ ਵਾ, 2024 ਦਾ ਬੁਗਲ ਹੋਇਆ ਵਾ, ਜੇ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਡੇ ਸਾਹਮਣੇ ਆਉਣਗੀਆਂ, ਸੀਨੀਅਰ ਨੇਤਾ ਡਿੱਗਦੇ ਜਾਣਗੇ ਤੇ ਉਹਦੇ ਵਿੱਚ ਹਾਲਾਤ ਬਹੁਤ ਮਾੜੇ ਆ, ਜੋ ਮੌਜੂਦਾ ਸਰਕਾਰਾਂ ਨੇ ਉਹ ਹਿੱਲ ਜਾਣਗੀਆਂ ਪੂਰੀ ਤਰ੍ਹਾਂ।
ਜੀ। ਤੁਸੀਂ ਦੇਖ ਰਹੇ ਹੋ ਕਿ ਆਉਣ ਵਾਲੇ ਜਿਹੜੀਆਂ ਇਲੈਕਸ਼ਨ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਝਟਕਾ ਵਾ ਜਿਹੜਾ ਵਾ ਬੀਜੇਪੀ ਸਰਕਾਰ ਨੂੰ ਲੱਗਾ ਵਾ। ਹੁਣ ਕਿਤੇ ਨਾ ਕਿਤੇ ਤੁਸੀਂ ਦੇਖ ਰਹੇ ਸੀ ਜਿਹੜੀ ਹਰਿਆਣਾ ਸਰਕਾਰ ਨੂੰ ਜਿਹੜੀ ਆ ਸੁਪਰੀਮ ਕੋਰਟ ਨੇ ਜਿਹੜੀ ਫਟਕਾਰ ਲਗਾਈ ਸੀ ਕਿ ਜਿਹੜੀ ਰਾਮ ਰਹੀਮ ਨੂੰ ਲੈ ਕੇ ਜਿਹੜੀ ਕਾਫੀ ਖਬਰਾਂ ਚੱਲ ਰਹੀਆਂ ਸੀ ਕਿ ਜਿਹੜੇ ਆਮ ਕੈਦੀ ਉਹਨਾਂ ਵਾਸਤੇ ਕਿਉਂ ਨਹੀਂ ਇਹ ਸਾਰੀਆਂ ਹੋਗੀਆਂ, ਕਿ ਰਾਮ ਰਹੀਮ ਨੂੰ ਕਿਉਂ ਇੰਨੀ ਰਿਹਾਈ ਦਿੱਤੀ ਜਾਂਦੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਦੇਖੋ ਜੀ, ਇੱਕ ਰਾਮ ਰਹੀਮ ਸਮਝ ਲਓ ਇੱਕ ਵੋਟ ਬੈਂਕ ਹੈ ਇਸ ਕਰਕੇ ਉਹਨੂੰ ਪਰੋਲ ਦਿੱਤੀ ਜਾ ਰਹੀ ਹੈ।
ਜੀ,
ਪਰ ਹੋਰ ਵੀ ਬਾਬੇ ਅੰਦਰ ਬੈਠੇ ਨੇ, ਬਾਪੂ ਆਸਾਰਾਮ ਜੀ ਹੈ, ਰਾਮਪਾਲ ਹੈ, ਹੋਰ ਹੈ, ਉਹਨਾਂ ਨੂੰ ਕਿਉਂ ਨਹੀਂ ਦਿੱਤੀ ਜਾਂਦੀ?
ਜੀ।
ਬਹੁਤ ਵੱਡਾ ਸਵਾਲ ਇਹ ਬਣਦਾ ਵਾ ਮੁੱਦਾ। ਆਪਾਂ ਇਹ ਸਿਆਸੀ ਪਾਰਟੀਆਂ ਦਾ ਜਿਹੜੇ ਮੁੱਦੇ ਆ, ਇਹਨਾਂ ਨੂੰ ਅਸੀਂ ਜਿੰਨਾ ਖੰਗਾਲੀਏ ਓਨਾ ਘੱਟ ਹੈ।
ਜੀ।
ਕਿਉਂਕਿ ਜੇ ਤੁਸੀਂ ਰਾਮ ਰਹੀਮ ਦੀ ਗੱਲ ਕਰ ਰਹੇ ਹੋ, ਬਾਬਾ ਜੀ ਦੀ, ਗੁਰਮੀਤ ਦੀ, ਉਹਨੂੰ 40-40 ਦਿਨ, 50-50 ਦਿਨ ਦੀ ਪਰੋਲ ਦਿੱਤੀ ਜਾਂਦੀ ਹੈ ਕਿ ਪਰੋਲ ਇੱਕ ਹਫ਼ਤੇ ਦੀ ਹੁੰਦੀ ਹੈ ਵੱਧ ਤੋਂ ਵੱਧ, 15 ਦਿਨਾਂ ਦੀ ਹੁੰਦੀ ਹੈ ਬਸ, ਇੰਨੀ ਇੰਨੀ ਲੰਬੀ ਨਹੀਂ ਹੁੰਦੀ।
ਜੀ,
ਇਹ ਸਿਰਫ ਰਾਜਨੀਤੀ ਪਾਰਟੀਆਂ ਆਪਣੀਆਂ ਵੋਟਾਂ ਜਾਂ ਵੋਟ ਬੈਂਕ ਗਰਮ ਕਰਨ ਵਾਸਤੇ, ਪੱਕਾ ਕਰਨ ਵਾਸਤੇ ਇਹ ਸਿਆਸੀ ਖੇਡਾਂ ਨੇ ਜੀ।
ਤੇ ਤੁਸੀਂ ਕਿਵੇਂ ਦੇਖ ਰਹੇ ਹੋ ਬਿੱਟੂ ਜੀ, ਹੁਣ ਤੁਹਾਨੂੰ ਪਤਾ ਕਿ ਖਨੌਰੀ ਤੇ ਸ਼ੰਭੂ ਬਾਰਡਰ ਤੇ ਵੀ ਇੱਕ ਪ੍ਰੋਟੈਸਟ ਚੱਲ ਰਿਹਾ ਵਾ ਤੇ ਬੀਜੇਪੀ ਸਰਕਾਰ ਦੇ ਖਿਲਾਫ ਜਿਹੜੇ ਕਿਸਾਨ ਖੜੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਜਿਹੜਾ ਵਾ ਸ਼ੁਭਕਰਮ ਦੀ ਜਿਹੜੀ ਮੌਤ ਉੱਥੇ ਜਿਹੜੀ ਹੋ ਗਈ ਸੀ ਗੋਲੀ ਲੱਗਣ ਦੇ ਨਾਲ, ਤੁਸੀਂ ਕਿਵੇਂ ਦੇਖਦੇ ਹੋ ਸਾਰਾ ਕਿ ਜਿਹੜਾ ਬੀਜੇਪੀ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਚੋਣਾਂ ਦੇ ਵਿੱਚ ਇਸ ਤਰ੍ਹਾਂ ਫਰਕ ਪੈ ਸਕਦਾ ਵਾ ਕਾਫੀ ਵੋਟ ਬੈਂਕ ਨੂੰ?
ਬਿਲਕੁਲ ਜੀ, ਪੰਜਾਬ 'ਚ ਤਾਂ ਬੀਜੇਪੀ ਦਾ ਵੋਟ ਬੈਂਕ ਹੈ ਕਿਹੜਾ? ਕਰਾਰੀ ਹਾਰ ਹੁਣ ਇੱਥੋਂ ਹੋਈ ਆ, ਉਹਦੀ ਜ਼ਮਾਨਤ ਜ਼ਬਤ ਹੋ ਕੇ ਗਿਆ ਜਲੰਧਰ ਚੋਂ।
ਜੀ
ਬਾਕੀ ਉਹਨਾਂ ਦੇ ਸ਼ਹਿਰਾਂ ਦੇ ਕੀ ਵਜੂਦ ਹੈ? ਪਿੰਡਾਂ ਨਾਲ ਨੇ ਕਿਸਾਨਾਂ ਨਾਲ ਪੰਗਾ ਲੈ ਲਿਆ, ਸ਼ਹਿਰਾਂ ਦੇ ਵਿੱਚ ਮਾੜੀ ਮੋਟੀ ਵੋਟ ਹੈਗੀ ਆ, ਉਹ ਵੀ ਕਿਸਾਨਾਂ ਦੇ ਹੱਕ 'ਚ ਜਾਂਦੀ ਪਈ ਆ ਹੁਣ ਤਾਂ, ਕਿਉਂਕਿ ਇਹ ਮੌਤ ਹੋਣ ਨਾਲ ਜਵਾਨ ਮੁੰਡੇ ਮਰਦੇ ਪਏ ਨੇ, ਬਜ਼ੁਰਗ ਮਰਦੇ ਪਏ ਨੇ।
ਜੀ
ਇੱਕ ਆਪਣੇ ਸਟੇਟ ਦੇ ਵਿੱਚ ਬੈਠ ਕੇ ਕਿਸਾਨ ਧਰਨਾ ਲਾ ਕੇ ਬੈਠੇ ਆ ਪੰਜਾਬ ਦੇ ਅੰਦਰ, ਉਧਰੋਂ ਡਰੋਨ ਆ ਕੇ ਹਮਲਾ ਕਰ ਰਿਹਾ, ਆਂਸੂ ਗੈਸ ਛੱਡ ਰਿਹਾ, ਗੋਲੀਆਂ ਮਾਰ ਰਹੇ ਨੇ, ਡਾਂਗਾ ਮਾਰ ਰਹੇ ਨੇ, ਪਤਾ ਨਹੀਂ ਕੀ ਕੀ ਕਰ ਰਹੇ ਨੇ ਉੱਥੇ, ਲਾਸ਼ਾਂ ਦੇ ਢੇਰ ਲੱਗਦੇ ਪਏ ਨੇ, ਕਦੀ ਪਾਣੀ ਛੱਡਿਆ ਜਾ ਰਿਹਾ, ਕਦੀ ਕੁਛ ਛੱਡਿਆ ਜਾ ਰਿਹਾ ਵਾ। ਇਹ ਇੱਕ ਰਾਜਨੀਤੀ ਜਿਹੜੀ ਹੈ ਬਹੁਤ ਗੰਦੀ ਚੱਲ ਰਹੀ ਹੈ, ਇਹਦਾ ਨਤੀਜਾ ਇਹਨਾਂ ਨੂੰ ਭੁਗਤਣਾ ਪਏਗਾ, ਬੀਜੇਪੀ ਨੂੰ ਖਾਸ ਕਰਕੇ।
ਜੀ। ਤੇ ਬਿੱਟੂ ਜੀ, ਹੁਣ ਆਪਾਂ ਜਲੰਧਰ ਦੀ ਸੀਟ ਤੇ ਗੱਲ ਕਰਦੇ ਹਾਂ। ਤੁਹਾਨੂੰ ਲੱਗ ਰਿਹਾ ਕਿ ਆਉਣ ਵਾਲੇ ਟਾਈਮ ਤੇ, ਹੁਣ ਪਿੱਛੇ ਇਲੈਕਸ਼ਨ ਹੋ ਕੇ ਹਟਿਆ ਵਾ ਕਿ ਚੌਧਰੀ ਸਾਹਿਬ ਜਿਹੜੇ ਵਾਈਫ ਸੀਗੇ ਉਹਨਾਂ ਨੂੰ ਇਲੈਕਸ਼ਨ ਲੜਵਾਏ ਸੀਗੇ ਇਹਨਾਂ ਨੇ, ਪਰ ਉਹਨਾਂ ਨੂੰ ਜਿਹੜੀ ਹਾਰ ਦਾ ਜਿਹੜਾ ਸਾਹਮਣਾ ਕਰਨਾ ਪਿਆ। ਜਿਹੜੀ ਆਮ ਆਦਮੀ ਪਾਰਟੀ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਜੀ, ਉਹਨਾਂ ਨੂੰ ਜਿਹੜਾ ਵਾ ਮਤਲਬ ਜਿੱਤ ਹਾਸਲ ਹੋਈ ਸੀ। ਤੁਹਾਨੂੰ ਲੱਗ ਰਿਹਾ ਕਿ ਆਉਣ ਵਾਲੇ ਟਾਈਮ ਤੇ ਬੀਜੇਪੀ ਜਿਹੜਾ ਵਾ ਜਲੰਧਰ ਦੇ ਵਿੱਚ ਕੋਈ ਆਪਣਾ ਕੋਈ ਏਦਾਂ ਦਾ ਕੈਂਡੀਡੇਟ ਖੜਾ ਕਰਕੇ ਜਿਹੜਾ ਵੋਟ ਬੈਂਕ ਖਿੱਚ ਸਕਦੀ ਹੈ?
ਨਹੀਂ ਜੀ, ਇਹਨਾਂ ਕੋਲ ਵਿਕਲਪ ਤਾਂ ਕੋਈ ਨਹੀਂ ਹੈ ਬੀਜੇਪੀ ਕੋਲ, ਕਿਉਂਕਿ ਬੀਜੇਪੀ ਆਪਣੀ ਗਲਤੀਆਂ ਦੇ ਨਾਲ ਹਾਰੀ ਸੀਗੀ। ਇਹਨਾਂ ਨੂੰ ਬਾਹਰ ਦਾ ਕੈਂਡੀਡੇਟ ਖੜਾ ਹੀ ਨਹੀਂ ਕਰਨਾ ਚਾਹੀਦਾ ਸੀ। ਜਲੰਧਰ ਦੇ ਵਿੱਚ ਐਡੇ ਸੁਲਝੇ ਹੋਏ ਸੀਨੀਅਰ ਲੀਡਰ ਬੈਠੇ ਆ, ਕਿਉਂ ਨਹੀਂ ਜਲੰਧਰ ਤੋਂ ਇਹਨਾਂ ਨੂੰ ਕੈਂਡੀਡੇਟ ਲੱਭਦਾ? ਪਹਿਲਾ ਸਵਾਲ।
ਜੀ
ਉਸ ਤੋਂ ਪਹਿਲਾਂ ਕਿ ਜਿਹੜਾ ਪਿਛਲੀ ਵਾਰੀ ਜਿਹੜਾ ਕੈਂਡੀਡੇਟ ਇਹਨਾਂ ਦਾ ਹਾਰਿਆ, ਉਹਦਾ ਬਾਪ ਇੱਥੋਂ ਜਲੰਧਰੋਂ ਕਰਾਰੀ ਹਾਰ ਲੈ ਕੇ ਗਿਆ ਸੀ। ਇਹਨਾਂ ਨੂੰ ਉੱਤੋਂ ਸਬਕ ਲੈ ਲੈਣਾ ਚਾਹੀਦਾ ਸੀ ਕਿ ਆਪਾਂ ਇਹਨੂੰ ਕਿਉਂ ਖੜਾ ਕਰ ਰਹੇ ਹਾਂ, ਜਦ ਕਿ ਉਹ ਸੀਟ ਉਹ ਜਿੱਤ ਸਕਦਾ ਸੀਗਾ।
ਜੀ ਜੀ
ਪਰ ਜਿਹੜਾ ਪਿਛਲੀ ਵਾਰੀ ਖੜਾ ਹੋਇਆ ਸੀ ਇਹਦੇ ਫਾਦਰ ਸਾਹਿਬ,
ਜੀ
ਉਹ ਲੋਕ ਸਭਾ ਹਲਕਾ ਦੇ ਸਪੀਕਰ ਵੀ ਸਨ ਅਟਵਾਲ ਜੀ, ਤੇ ਉਹਨਾਂ ਦੇ ਬੇਟੇ ਨੂੰ ਹੀ ਸ਼ਾਇਦ ਉਹਦੀ ਝੋਲੀ ਦੇ ਵਿੱਚ ਸੀਟ ਇਸ ਕਰਕੇ ਦੇ ਦਿੱਤੀ ਕਿ ਚਲੋ ਅਸੀਂ ਤਾਂ ਹਾਰੇ ਪਏ ਆ, ਇੱਕ ਵਾਰੀ ਇਹਨੂੰ ਵੀ ਦੇ ਦਿੱਤੀ ਜਾਵੇ ਤੇ ਤਾਂ ਕਿ ਅਸੀਂ ਆਪਣਾ ਸਾਈਡ ਹਟ ਜਾਈਏ। ਪਰ ਹੁਣ ਜਿਹੜਾ ਮੁਕਾਬਲਾ ਨਜ਼ਰ ਆਉਂਦਾ ਆ ਰਿਹਾ ਵਾ, ਕਿਉਂਕਿ ਕਾਂਗਰਸ ਹਾਈ ਕਮਾਨ ਨੇ ਆਪਣਾ ਕੈਂਡੀਡੇਟ ਐਲਾਨ ਕਰ ਦਿੱਤਾ ਵਾ, ਉਹ ਹੈ ਚੰਨੀ, ਸਾਡੇ ਸਾਬਕਾ ਸੀਐਮ।
ਜੀ ਜੀ
ਉਹਨਾਂ ਨੇ ਪੰਜਾਬ ਵਾਸਤੇ ਬਹੁਤ ਕੁਝ ਕੀਤਾ ਸੀ, ਲਾਲ ਲਕੀਰ ਦੇ ਜਾਂ ਰਜਿਸਟਰੀਆਂ ਕਰਾਤੀਆਂ ਸੀ, ਬਿਜਲੀ ਦੇ ਬਿੱਲ ਮਾਫ ਕਰਤੇ ਸੀ ਜਿਹੜੇ ਇੱਕ ਸੀਗੇ। ਪਰ ਬਿਜਲੀ ਦੇ ਬਿੱਲ ਦੀ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਨੇ ਵੀ ਬਿੱਲ ਮਾਫ ਕੀਤੇ ਹੋਏ ਆ 600 ਯੂਨਿਟ ਤੱਕ, ਇਹ ਵੀ ਬਹੁਤ ਵੱਡੀ ਗੱਲ ਆ।
ਜੀ।
ਪਰ ਆਮ ਆਦਮੀ ਪਾਰਟੀ ਔਰਤਾਂ ਦੀ ਵੋਟ ਦਾ ਵੋਟ ਬੈਂਕ ਨਹੀਂ ਅਸੀਂ ਕਹਿ ਸਕਦੇ ਉਹਨਾਂ ਦੇ ਹਾਸਲ ਹੋ ਸਕਦਾ, ਕਿਉਂਕਿ ਉਹ ਅੱਜ ਵੀ ਇਸ ਇੰਤਜ਼ਾਰ ਦੇ ਵਿੱਚ ਹਨ ਕਿ ਸਾਨੂੰ 1000 ਰੁਪਈਆ ਮਿਲੇਗਾ।
ਬਿੱਟੂ ਜੀ, ਗੱਲਬਾਤ ਕਰਦੇ ਹਾਂ ਹੁਣ ਲਗਾਤਾਰ ਤੁਹਾਨੂੰ।
ਰਹੀ ਗੱਲ ਅਕਾਲੀ, ਮੈਂ ਇੱਕ ਹੋਰ ਗੱਲ, ਸੌਰੀ ਤੁਹਾਡੀ ਗੱਲ ਰੋਕੀ ਮੈਂ, ਇੱਕ ਗੱਲ ਹੋਰ ਕਲੀਅਰ ਕਰ ਦਿੰਦਾ, ਅਕਾਲੀ ਦਲ ਕਦੀ ਵੀ ਬੀਜੇਪੀ ਝੋਲੀ 'ਚ ਜਾ
ਜੀ ਜੀ।
ਜੀ।
ਬਿੱਟੂ ਜੀ, ਗੱਲ ਕਰੀਏ ਹਰਿਆਣਾ ਦੇ ਵਿੱਚ ਜਿਹੜਾ ਇੱਕ ਬਹੁਤ ਵੱਡਾ ਝਟਕਾ ਜਿਹੜਾ ਬੀਜੇਪੀ ਨੂੰ ਲੱਗਾ, ਆਪਾਂ ਵੋਟਾਂ ਦੀ ਗੱਲ ਕਰਦੇ ਹਾਂ, 90 ਵਿਧਾਨ ਸਭਾ ਸੀਟਾਂ ਨੇ ਹਰਿਆਣਾ ਦੇ ਵਿੱਚ ਤੇ ਇਹਨਾਂ ਵਿੱਚੋਂ 41 ਜਿਹੜੀਆਂ ਬੀਜੇਪੀ ਤੇ 30 ਕਾਂਗਰਸ ਤੇ 10 ਜੇਜੇਪੀ ਤੇ 1 ਇਨੈਲੋ, 1 HLP ਤੇ 7 ਆਜ਼ਾਦ ਜਿਹੜੇ ਆ ਉਮੀਦਵਾਰ ਜਿਹੜੇ ਆ ਉੱਥੇ ਸੀਟਾਂ ਜਿਹੜੇ 90 ਟੋਟਲ ਸੀਟਾਂ ਨੇ। ਪਰ ਕਿਤੇ ਨਾ ਕਿਤੇ ਇੱਕ ਬਹੁਤ ਵੱਡਾ ਜਿਹੜਾ ਝਟਕਾ ਵਾ ਬੀਜੇਪੀ ਨੂੰ ਜਿਹੜਾ ਲੱਗਾ ਵਾ ਇਲੈਕਸ਼ਨਾਂ ਤੋਂ ਪਹਿਲਾਂ, ਇਹ ਜਿਹੜੇ ਸਿੱਟੇ ਕੀ ਨਿਕਲ ਕੇ ਆ ਸਕਦੇ ਨੇ, ਤੁਸੀਂ ਸਾਨੂੰ ਦੱਸੋ।
ਦੇਖੋ ਜੀ, ਤੁਸੀਂ ਹੁਣੇ ਦੱਸਿਆ ਕਿ ਹਰਿਆਣਾ 'ਚ ਵਿਧਾਨ ਸਭਾ 'ਚ 90 ਸੀਟਾਂ ਹਨ ਤੇ ਭਾਜਪਾ ਕੋਲ 41 ਹੈ ਤੇ 30 ਕਾਂਗਰਸ ਕੋਲ ਹੈ ਤੇ 10 ਜੇਜੇਪੀ ਕੋਲ ਹੈ, ਇੱਕ ਦੋ ਹੋਰ ਹੈ ਤੇ 7 ਆਜ਼ਾਦ ਹੈ।
ਜੀ
ਠੀਕ ਹੈ ਜੀ। ਇਹਨਾਂ ਦਾ ਗੱਠਜੋੜ ਜਿਹੜਾ ਹੈ ਜੇਜੇਪੀ ਨਾਲ ਹੈ, ਮੈਂਬਰ ਹੈ, ਕਾਫੀ ਹੱਦ ਤੱਕ ਹੈ, ਤੇ ਉਸ ਦੇ ਵਿੱਚ 46 ਸੀਟਾਂ ਦੀ ਸਾਨੂੰ ਲੋੜ ਪੈਂਦੀ ਹੈ ਜੇ ਅਸੀਂ ਨਵੀਂ ਸਰਕਾਰ ਬਣਾਉਂਦੇ ਹਾਂ।
ਜੀ।
ਉਹਦੇ 'ਚ ਕਾਂਗਰਸ ਕਾਫੀ ਪਿੱਛੇ ਨਹੀਂ ਹੈਗੀ, ਥੋੜੀ ਪਿੱਛੇ ਹੈ। ਹੱਲਾਸ਼ੇਰੀ ਹੋਵੇ ਤੇ ਸਭ ਕੁਝ ਬਦਲ ਸਕਦਾ, ਅੰਕੜੇ ਨਵੇਂ ਆ ਸਕਦੇ ਆ। ਬਹੁਮਤ ਲਈ ਕੋਈ ਐਡੀ ਵੱਡੀ ਗੱਲ ਨਹੀਂ ਹੈ। ਬੀਜੇਪੀ ਦੇ ਕੋਲ ਬਹੁਮਤ ਦੇ ਵਿੱਚ 46 ਸੀਟਾਂ ਹਨ
ਜੀ।
ਤੇ ਜਿਹੜੇ ਅੰਕੜੇ ਆ ਉਹਨਾਂ ਤੋਂ 3 ਸੀਟਾਂ ਜ਼ਿਆਦਾ ਚੱਲਦੀ ਪਈ ਅੱਗੇ।
ਜੀ।
ਤੇ ਜੇ ਬੀਜੇਪੀ ਤੋੜਦੀ ਹੋਈ, ਬਾਕੀ ਸਰਕਾਰਾਂ ਤੁਸੀਂ ਦੇਖੀਆਂ ਵੀ ਆ ਰਾਜਾਂ ਦੀਆਂ ਕਿੱਦਾਂ ਟੁੱਟਦੀਆਂ ਪਈਆਂ ਨੇ, ਤੇ ਜੇ ਬੀਜੇਪੀ ਹੱਲਾਸ਼ੇਰੀ ਕਰਕੇ ਸਰਕਾਰ ਬਣਾ ਸਕਦੀ ਹੈ ਤੇ ਕਾਂਗਰਸ ਵੀ ਪਿੱਛੇ ਨਹੀਂ ਰਹਿਣ ਵਾਲੀ, ਕਿਉਂਕਿ ਇਹਦਾ ਫਾਇਦਾ ਲੈ ਜਾਂਦੇ ਨੇ ਵਿਪਕਸ਼ ਕਈ ਵਾਰ।
ਹੁਣ ਤੁਹਾਡੇ ਹਿਸਾਬ ਨਾਲ ਪਿੱਛੇ ਵੀ ਇਲੈਕਸ਼ਨ ਹੋ ਕੇ ਹਟੇ ਹਿਮਾਚਲ ਦੇ ਵਿੱਚ, ਇੱਕ ਬੀਜੇਪੀ ਤੇ ਆਮ ਆਦਮੀ ਨੂੰ ਬੜੀ ਵੱਡੀ ਜਿਹੜੀ ਹਾਰ ਹੋਈ ਸੀਗੀ ਉੱਥੇ, ਤੇ ਕਾਂਗਰਸ ਦੇ ਜਿਹੜੀ ਸਾਰੀਆਂ ਸੀਟਾਂ ਵਾ ਉਹ ਕਾਂਗਰਸ ਦੇ ਝੋਲੀ ਪਈਆਂ ਸੀ। ਕੀ ਕਹਿਣਾ ਚਾਹੁੰਦੇ ਹੋ ਕਿ ਆਉਣ ਵਾਲਾ ਟਾਈਮ ਜਿਹੜਾ ਕਾਂਗਰਸ ਦਾ ਹੋ ਸਕਦਾ ਵਾ?
ਕਾਂਗਰਸ ਦਾ ਹੋ ਸਕਦਾ, ਪਰ ਜਿਹੜੇ ਪੁਰਾਣੇ ਚਿਹਰਿਆਂ ਦੇ ਉੱਤੇ ਹੀ ਦਾਅ ਲਾਉਂਦੀ ਪਈ ਹੈ, ਉਹਨਾਂ ਨੂੰ ਚਿਹਰੇ ਬਦਲਣੇ ਪੈਣੇ ਹੈ। ਜਦ ਕਿ ਉਹ ਜਿਹੜਾ ਸਾਡਾ ਪ੍ਰਧਾਨ ਮੰਤਰੀ ਦਾ ਚਿਹਰਾ ਸਾਨੂੰ ਚੇਂਜ ਕਰਨਾ ਪੈਣਾ ਵਾ। ਲੋਕੀ ਇੱਕੋ ਹੀ ਪਰਿਵਾਰਵਾਦ ਤੋਂ ਦੁਖੀ ਹੋ ਚੁੱਕੇ ਨੇ,
ਜੀ।
ਕਿਉਂਕਿ ਉਹੀ ਚਿਹਰੇ ਦੇ ਉੱਤੇ ਦਾਅ ਲਾਉਂਦੇ ਪਏ ਆ। ਇਹਨਾਂ ਨੂੰ ਚਿਹਰਾ ਬਦਲਣਾ ਚਾਹੀਦਾ ਵਾ, ਜਾਂ ਇਹਨਾਂ ਨੂੰ ਇੱਕ ਚਿਹਰਾ ਅੱਗੇ ਲਿਆ ਕੇ ਐਲਾਨ ਕਰਨਾ ਚਾਹੀਦਾ ਇਹੋ ਜਿਹਾ ਜਿਹੜਾ ਕਿ ਵੋਟ ਬੈਂਕ ਨੂੰ ਆਪਣੇ ਵੱਲ ਆਕਰਸ਼ਿਤ ਕਰ ਸਕੇ।
ਜੀ। ਬਿੱਟੂ ਜੀ, ਪੰਜਾਬ ਦੀ ਗੱਲਬਾਤ ਕਰੀਏ ਤਾਂ ਆਮ ਆਦਮੀ ਦੀ ਸਰਕਾਰ ਆ ਪੰਜਾਬ ਦੇ ਵਿੱਚ, 92 ਵਿਧਾਇਕ ਨੇ ਇਹਨਾਂ ਦੇ, ਤੇ ਲੋਕ ਬਦਲਾਅ ਚਾਹੁੰਦੇ ਸੀਗੇ, ਪਰ ਇਹਨਾਂ ਨੇ ਜਿਹੜੀਆਂ ਟਿਕਟਾਂ ਦੀ ਵੰਡ ਕੀਤੀ ਸੀ ਪੰਜਾਬ ਦੇ ਵਿੱਚ, ਉਹਨਾਂ ਦਾ ਬੈਕਗ੍ਰਾਉਂਡ ਨਹੀਂ ਚੈੱਕ ਕੀਤਾ। ਬਾਅਦ ਦੇ ਵਿੱਚ ਹੁਣ ਤੁਹਾਨੂੰ ਲੱਗ ਰਿਹਾ ਕਿ ਬਦਲਾਅ ਜਿਹੜਾ ਪੰਜਾਬ ਦੇ ਵਿੱਚ ਆਇਆ ਵਾ? ਕੰਮ ਜਿਹੜੇ ਕਰਪਸ਼ਨ ਹਜੇ ਵੀ ਚੱਲ ਰਹੀ ਆ, ਥਾਣੇ ਕਚਹਿਰੀਆਂ 'ਚ ਕੰਮ ਨਹੀਂ ਹੋ ਰਹੇ ਲੋਕਾਂ ਦੇ, ਸਰਕਾਰੀ ਦਫ਼ਤਰਾਂ 'ਚ ਟਾਈਮ ਤੇ ਨਹੀਂ ਆ ਰਹੇ ਆਫੀਸਰ।
ਜੀ, ਪੰਜਾਬ ਸਰਕਾਰ ਇਸ ਵੇਲੇ ਆਪਣੀ ਪੂਰੀ ਜੋਬਨ ਤੇ ਹੈ।
ਜੀ।
ਭਗਵੰਤ ਮਾਨ ਜੀ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ, ਪਰ ਉਹਨਾਂ ਦੀ ਜਿਹੜੀ ਥੱਲੇ ਫੌਜ 93 92 ਬੰਦਿਆਂ ਦੀ ਜਿਹੜੀ ਫੌਜ ਆ, ਉਹਨਾਂ ਨੇ ਪੂਰੇ ਪੰਜਾਬ ਨੂੰ ਬਦਨਾਮ ਕੀਤਾ ਹੋਇਆ।
ਜੀ। ਜੀ। ਜੀ।
ਘਰ ਘਰ ਨਸ਼ਾ ਪਿਆ, ਘਰ ਘਰ ਕਾਰੋਬਾਰ ਚੱਲ ਰਹੇ ਨੇ। ਹੁਣ ਇੱਕ ਬੰਦਾ ਕਿਹਨੂੰ ਕਿਹਨੂੰ ਸੁਧਾਰੇਗਾ? ਪੰਜਾਬ ਨੂੰ ਸੁਧਾਰੇਗਾ, ਆਪਣੀਆਂ ਚੀਜ਼ਾਂ ਨੂੰ ਸੁਧਾਰੇਗਾ ਕਿ ਆਪਣੇ ਮਹਿਕਮੇ ਨੂੰ ਸੁਧਾਰੇਗਾ? ਮਹਿਕਮੇ ਦੇ ਅੰਦਰ ਭ੍ਰਿਸ਼ਟਾਚਾਰ ਬਿਲਕੁਲ ਖਤਮ ਨਹੀਂ ਹੋਈ।
ਜੀ।
ਅੱਜ ਵੀ ਤੁਸੀਂ ਚੱਲ ਜਾਓ, ਕੰਮ ਤੁਹਾਡਾ ਰੁਕਿਆ ਪੈਸੇ ਨਾਲ ਹੋ ਰਿਹਾ ਨੇ। ਅਫਸਰ ਕੋਈ ਕਿਸੇ ਤੋਂ ਨਹੀਂ ਡਰ। ਹਰ ਪਾਸੇ ਦੇਖਦੇ ਆਨੇ ਪਏ ਆ ਕਿ ਅਫਸਰਾਂ ਦੀ ਗੱਲ ਸੁਣੀ ਜਾ ਰਹੀ ਹੈ ਕਿ ਨਹੀਂ ਸੁਣੀ ਜਾ ਰਹੀ। ਤੁਹਾਡੇ ਵੀ ਨਿਗਾਹ ਚ ਆਉਂਦੇ, ਤੁਸੀਂ ਵੀ ਨਿਕਲਦੇ ਹੋ ਫੀਲਡ 'ਚ, ਅਸੀਂ ਵੀ ਨਿਕਲਦੇ ਹਾਂ।
ਜੀ। ਜੀ। ਜੀ।
ਆਮ ਅਫਸਰਾਂ ਤੋਂ ਨਹੀਂ, ਲੀਡਰਾਂ ਤੋਂ ਜ਼ਿਆਦਾ ਦੁਖੀ ਹੈ।
ਜੀ।
ਜੇ ਅਸੀਂ ਦੇਖੀਏ ਕਿ ਵਿਧਾਨ ਸਭਾ ਦੇ ਚੋਣਾਂ ਹੋ ਜਾਣ ਤੇ ਮੇਰਾ ਖਿਆਲ ਹੈ ਜਿਹੜੇ ਲੀਡਰਾਂ ਨੂੰ ਇਹਨਾਂ ਨੇ ਸਰਤਾਜ ਬਣਾਇਆ ਹੋਇਆ ਵਾ, ਉਹ ਲੋਕਾਂ ਨੇ ਇਸ ਤਰੀਕੇ ਨਾਲ ਤੋੜਨਾ ਵਾ ਕਿ ਉਹਨਾਂ ਨੂੰ ਭੱਜਿਆਂ ਨੂੰ ਰਾਹ ਨਹੀਂ ਲੱਭਣੇ। ਸਿਰਫ ਭਗਵੰਤ ਮਾਨ ਜੀ ਹੈ ਜਿਹੜੇ ਇਮਾਨਦਾਰੀ ਨਾਲ ਚੱਲ ਰਹੇ ਨੇ, ਬਿਲਕੁਲ ਸਹੀ ਤਰੀਕੇ ਨਾਲ ਚੱਲ ਰਹੇ ਨੇ, ਪਰ ਉਹਨਾਂ ਦੇ ਨੇਤਾ ਜਿਹੜੇ ਆ ਪੰਜਾਬ ਨੂੰ ਬਦਨਾਮ ਕਰ ਰਹੇ ਨੇ।
ਜੀ। ਤੇ ਲਗਾਤਾਰ ਜਿਹੜਾ ਵਾ ਹੁਣ khattar ਸਰਕਾਰ ਜਿਹੜਾ ਵਾ ਉੱਥੇ ਜਿਹੜਾ ਵਾ khattar ਨੇ ਜਿਹੜਾ ਰਿਜ਼ਾਈਨ ਦੇ ਦਿੱਤਾ ਵਾ। ਹੁਣ ਦੇਖਣਾ ਹੋ ਗਿਆ ਕਿ ਅੱਗੇ ਕੀ ਨਿਕਲ ਕੇ ਆਉਂਦਾ। ਬੀਜੇਪੀ ਨੂੰ ਕਾਫੀ ਜਿਹੜਾ ਲਾਸ ਹੋਏਗਾ ਇਸ ਦੇ ਨਾਲ। ਬਿੱਟੂ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਹਾਨੂੰ ਸਾਨੂੰ ਇੰਨੀ ਜਾਣਕਾਰੀ ਦਿੱਤੀ, ਬਹੁਤ ਬਹੁਤ ਤੁਹਾਡਾ ਧੰਨਵਾਦ।